ਬਾਪੂ ਨਾਮਦੇਵ ਸਾਹਿਬ ਕਹਿੰਦੇ, ਮਨ ਚ ਖਿਆਲ ਆਇਆ, ਚਲੋ ਗੁਰੂ ਧੋਬੀ ਦੀ ਘਾਟ ਤੇ ਚੱਲੀਏ, ਮਨ ਰੂਪੀ ਕੱਪੜਾ ਧਵਾ ਲਈਏ। ਤੇ ਅੱਗੋਂ ਗੁਰੂ ਧੋਬੀ ਤਿਆਰ ਬਰ ਤਿਆਰ ਬੈਠਾ ਸੀ। ਮੈਂ ਜਾਣ ਕੇ ਅਜੇ ਬੇਨਤੀ ਕੀਤੀ ਹੈ ਜਾ ਕੇ, ਮਹਾਰਾਜ ਕਿਰਪਾ ਕਰੋ ਮਨ ਰੂਪੀ ਬਸਤਰ ਧੋਵੋ। ਕਹਿੰਦੇ ਫੜਾ ਲਿਆਓ। ਧੋਬੀ ਧੋਵੈ ਬਿਰਹਿ ਬਿਰਾਤਾ, ਨਾਮੇ ਕਾ ਚਿਤ ਹਰ ਸਿਉ ਰਾਤਾ। ਦੇਰ ਨਹੀਂ ਲਾਈ, ਉਹਨੇ ਫੜਿਆ ਮੇਰਾ ਮਨੂਆ, ਇੱਕ ਖਿੰਨ ਦੇ ਵਿੱਚ ਪਲਕ ਨਹੀਂ ਝਪਕਣ ਦਿੱਤੀ ਤੇ ਐਨ ਸ਼ੁੱਧ ਕਰਕੇ ਰੱਖ ਦਿੱਤਾ। ਬਾਰਾਂ ਮਾਸਾ ਸ਼ੁੱਧ ਕਰਾਇਆ, ਨਦਰ ਸਰਾਫ ਬੰਨੀ ਚੜਾਇਆ। ਉਹਨੇ ਇੱਕ ਖਿੰਨ ਦੇ ਵਿੱਚ ਐਨ ਗੰਦ ਮੰਦ ਤੋਂ ਰਹਿਤ ਕਰ ਦਿੱਤਾ। ਤੇ ਕੀ ਕੀਤਾ? ਨਾਮੇ ਕਾ ਚਿਤ ਹਰ ਸਿਉ ਲਾਗਾ, ਨਾਮੇ ਦਾ ਚਿੱਤ ਉਸੇ ਵੇਲੇ ਆਪਣੇ ਚਰਨਾਂ ਦੇ ਵਿੱਚ ਰਚਤਾ, ਰਤਿਆ ਗਿਆ ਜੀ ਉਸੇ ਸਮੇਂ। ਬਾਬਾ ਨਾਮਦੇਵ ਸਾਹਿਬ ਨੇ ਤੇ ਕਿਹਾ, ਸਾਨੂੰ ਬਚਨ ਨਹੀਂ ਕੀਤਾ ਵੀ ਭਾਈ ਦੋ ਚਾਰ ਸਾਲ ਲੱਗ ਗਏ ਸੀ ਮੈਨੂੰ ਤੇ ਮਨ ਰੂਪੀ ਕੱਪੜਾ ਦੇਣ ਦੀ ਦੇਰ ਸੀ। ਗੁਰੂ ਤਿਆਰ ਬਰ ਤਿਆਰ ਬੈਠੇ ਸੀ ਤੇ ਉਹਨਾਂ ਨੇ ਐਸਾ ਪਟਕਿਆ ਇਹਨੂੰ, ਇਹਦੇ ਅੰਦਰੋਂ ਸਭ ਗੰਦਮੰਦ, ਸਭ ਵੈਰ ਵਿਰੋਧ, ਸਭ ਅਪਣੱਤ ਕੱਢ ਕੇ ਆਓ ਪਰੇ ਮਾਰੀ। ਹੁਣ ਇਹਦੇ ਅੰਦਰ ਅਪਣੱਤ ਹੈ ਹੀ ਨਹੀਂ, ਮੈਂ ਮੇਰੀ ਹੈ ਹੀ ਨਹੀਂ। ਹੁਣ ਤੇ ਕੇਵਲ ਸ਼ੁਕਰ ਦੇ ਵਿੱਚ ਆ। ਮਾਲਕਾ ਜੋ ਕੁਝ ਵੀ ਹੈ ਬਸ ਸ਼ੁਕਰ ਆ ਤੇਰਾ, ਦੁੱਖ ਆ ਚਾਹੇ ਸੁੱਖ ਆ। ਕੇਤਿਆਂ ਦੁੱਖ ਭੂਖ ਸਦਮਾਦ ਇਹ ਪੈ ਦਾਤ ਤੇਰੀ ਦਾਤਾਰ। ਹੁਣ ਤੇ ਦੁੱਖ ਆ ਭਾਵੇਂ ਸੌਖਾ, ਮਾਲਕਾ ਝੋਲੀ 'ਚ ਤੇਰੀ ਦਾਤ ਜਾਣ ਕੇ ਪਾਉਂਦੇ ਆ। ਇੱਥੇ ਆ ਹੁਣ ਵਰਖਾ ਨਹੀਂ ਹਟਦੀ, ਹੁਣ ਵੀ ਚੱਕ ਲੋ ਚੱਕ ਲੋ, ਰੱਬ ਮਗਰ ਪੈ ਗਿਆ, ਨਹੀਂ ਪਾਉਂਦਾ ਸੀ, ਚਲੋ ਜੱਗ ਕਰੋ ਹੁਣ ਰੱਬ ਨੂੰ ਕਹੋ ਛੇਤੀ ਮੀਂਹ ਪਾ। ਸਾਡੇ ਹਾਲਾਤ ਵੀ ਐਸੇ ਆ। ਉਹ ਗੁਰਮੁਖੋ, ਇੱਥੇ ਬੰਦ ਬੰਦ ਕੱਟਿਆ ਜਾ ਰਿਹਾ, ਪਰ ਉਲਾਮਾ ਕੋਈ ਨਹੀਂ। ਮਹਾਰਾਜ ਮੈਂ ਇੰਨੀ ਬਾਣੀ ਪੜ੍ਹਦਾ ਸੀ, ਮੈਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਿਖਣ ਦੀ ਸੇਵਾ ਵੀ ਕੀਤੀ, ਮੈਂ ਤੇ ਧੰਨ ਗੁਰੂ ਗੋਬਿੰਦ Singh ਮਹਾਰਾਜ ਦੇ ਚਰਨਾਂ ਦੇ ਵਿੱਚੋਂ ਖੰਡੇ ਬਾਟੇ ਦੀ ਪੌਲ ਵੀ ਲਈ, ਮੇਰਾ ਤੇ ਬੰਦ ਬੰਦ ਕੱਟਿਆ ਜਾ ਰਿਹਾ। ਮਹਾਰਾਜ ਕਿਉਂ ਹੋ ਗਿਆ ਮੇਰੇ ਨਾਲ? ਕੋਈ ਉਲਾਮਾ ਨਹੀਂ ਉੱਥੇ ਤੇ, ਪੜ੍ਹ ਲਿਓ ਇਤਿਹਾਸ ਚੱਕ ਕੇ।